ਅਨੰਦਪੁਰ ਸਾਹਿਬ ਲੋਕ ਸਭਾ ਤੋਂ ਬਹੁਜਨ ਸਮਾਜ ਪਾਰਟੀ ਦੇ ਜਸਵੀਰ ਸਿੰਘ ਗੜ੍ਹੀ ਨੇ ਨਵਾਂ ਸ਼ਹਿਰ ਮੀਟਿੰਗ ਕੀਤੀ, ਜਿਸ ਦੌਰਾਨ ਲੋਕਾਂ ਨੇ ਜਸਵੀਰ ਸਿੰਘ ਗੜ੍ਹੀ ਦਾ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ। ਇਸ ਮੌਕੇ ਜਸਵੀਰ ਸਿੰਘ ਗੜ੍ਹੀ ਨੇ ਸੰਬੋਧਨ ਕਰਦਿਆਂ ਕਿਹਾ ਕਿ ਇਸ ਵਾਰ ਲੋਕ ਸਭਾ ਚੁਣਾਵ ਲਈ ਪਹਿਲੀ ਵਾਰ ਬਸਪਾ ਪਾਰਟੀ ਨੇ ਲੋਕਲ ਉਮੀਦਵਾਰ ਉਤਾਰਿਆ, ਜਦ ਕਿ ਅਕਾਲੀ ਦਲ ਪਾਰਟੀ ਦੇ ਪ੍ਰੇਮ ਸਿੰਘ ਚੰਦੂਮਾਜਰਾ ਪਟਿਆਲੇ ਸ਼ਹਿਰ ਤੋਂ ਹੈ, ਉੱਥੇ ਹੀ ਕਾਂਗਰਸ ਪਾਰਟੀ ਦੇ ਵਿਜੇ ਇੰਦਰ ਸਿੰਗਲਾ ਸੰਗਰੂਰ ਤੋਂ ਹੈ, ਮਾਲਵਿੰਦਰ ਸਿੰਘ ਕੰਗ ਮੱਧ ਪ੍ਰਦੇਸ਼ ਤੋਂ ਹੈ। ਇਸ ਲੋਕ ਸਭਾ ਏਰੀਏ ਦੇ ਵਿੱਚ ਕਰੀਬ ਚਾਰ ਜ਼ਿਲ੍ਹੇ ਆਉਂਦੇ ਹਨ, ਲੇਕਿਨ ਕੋਈ ਵੀ ਮੈਡੀਕਲ ਕਾਲਜ ਨਹੀਂ ਹੈ ਜਿੱਥੋਂ ਬੱਚੇ MBBS ਤੇ MBA ਵਰਗੀਆਂ ਡਿਗਰੀਆਂ ਕਰ ਸਕਣ। ਉਹਨਾਂ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਬਹੁਜਨ ਸਮਾਜ ਪਾਰਟੀ ਨੂੰ ਜਿਤਾਇਆ ਜਾਵੇ।
ਮਿਲਿਆ, ਤੁਸੀਂ ਜਾ ਰਹੇ ਹੋ ਅਨੰਦਪੁਰ ਸਾਹਿਬ ਸੀਟ 'ਤੇ ਸਰ।
ਇਹ 10 ਵੱਜ ਚੱਲੇ ਆ ਰਾਤ ਦੇ, 10 ਮਿੰਟ ਰਹਿੰਦੇ ਆ ਔਰ ਠਾਠਾਂ ਮਾਰਦਾ ਨਵਾਂ ਸ਼ਹਿਰ ਦਾ ਇਕੱਠ। ਇਸ ਤੋਂ ਪਹਿਲਾਂ ਗੜ੍ਹਸ਼ੰਕਰ, ਅੱਜ ਅਸੀਂ 2 ਵਜੇ ਪ੍ਰੋਗਰਾਮ ਦਿੱਤੇ ਚਾਰ, ਔਰ ਚਾਰੋਂ ਹੀ ਅਸੀਂ ਸਫਲ ਕਰਕੇ ਆਏ ਆ। ਔਰ ਇਹ ਬਹੁਤ ਵੱਡਾ ਇੱਕ ਹੁਲਾਰਾ ਜਿਹੜਾ ਬਹੁਜਨ ਸਮਾਜ ਵਿੱਚ ਚੱਲ ਰਿਹਾ ਆ, ਉਹਨਾਂ ਪੂਰੇ ਲੋਕ ਸਭਾ ਦੇ ਵਿੱਚ ਕੰਡਰ ਕਰੰਟ ਚੱਲ ਰਿਹਾ ਆ ਕਿ ਇਸ ਵਾਰੀ ਜਿਹੜਾ ਉਮੀਦਵਾਰ ਹੈ, ਇਹ ਲੋਕ ਸਭਾ ਦੇ ਵਿੱਚ ਕਿਸੇ ਰਾਸ਼ਟਰੀ ਪਾਰਟੀ ਵੱਲੋਂ ਪਹਿਲੀ ਵਾਰੀ ਜਿਹੜਾ ਆ ਉਹ ਲੋਕਲ ਆਇਆ ਆ, ਸਥਾਨਕ ਆਇਆ ਆ, ਕਿਉਂਕਿ ਬਾਕੀ ਸਾਰੇ ਦੇ ਸਾਰੇ ਉਮੀਦਵਾਰ ਪਟਿਆਲੇ ਤੋਂ ਸ਼੍ਰੀ ਪ੍ਰੇਮ ਸਿੰਘ ਚੰਦੂਮਾਜਰਾ ਜੀ ਅਕਾਲੀ ਦਲ ਵੱਲੋਂ, ਮਾਨਯੋਗ ਵਿਜੇ ਇੰਦਰ ਸਿੰਗਲਾ ਜੀ ਕਾਂਗਰਸ ਵੱਲੋਂ ਸੰਗਰੂਰ ਤੋਂ ਆਏ ਆ, ਆਮ ਆਦਮੀ ਪਾਰਟੀ ਵੱਲੋਂ ਮਾਲਵਿੰਦਰ ਸਿੰਘ ਕੰਗ ਸਾਹਿਬ ਜਿਹੜੇ ਆ ਉਹ ਬਾਹਰੋਂ ਆਏ ਆ। 32 ਦੰਦਾਂ ਦਾ ਮਾਲਕ ਔਰ 13-0 ਦਾ ਝੂਠਾ ਨਾਅਰਾ ਦੇਣੇ ਵਾਲਾ ਮੁੱਖ ਮੰਤਰੀ, ਉਹ ਕਹਿੰਦਾ ਸੀਗਾ ਕਿ ਖਹਿਰਾ ਜੀ ਨੂੰ ਪੁੱਛੋ ਤਾਂ ਮਾੜਾ ਜਿਹਾ, ਪੰਜ ਪਿੰਡ ਪਤਾ ਸੰਗਰੂਰ ਦੇ? ਜਿਹੜਾ ਮੱਧ ਪ੍ਰਦੇਸ਼ ਤੋਂ ਆਇਆ ਇਹਨਾਂ ਦਾ ਉਮੀਦਵਾਰ, ਇਹਨਾਂ ਦਾ ਸੱਜੀ ਬਾਂਹ, ਜਿਹਦਾ ਪਿਛੋਕੜ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ ਦਾਦਿਆਂ ਪੜਦਾਦਿਆਂ ਤੋਂ, ਔਰ 2020 ਤੱਕ ਉਹ ਭਾਰਤੀ ਜਨਤਾ ਪਾਰਟੀ ਦੇ ਕਰਮਠ ਵਰਕਰ ਰਹੇ ਆ, ਤੇ ਉਹ ਪੰਜ ਪੰਜ ਪਿੰਡਾਂ ਦੇ ਨਾਂ ਦੱਸ ਸਕਦਾ ਆ? ਉਹ ਪੰਜ ਪਿੰਡ ਸਾਰੀਆਂ ਕਿਸੇ ਵੀ ਪਾਰਟੀ ਦੇ ਹੋ। ਫਿਰ ਦੂਜੀ ਗੱਲ, ਪਿਛਲੇ 20 ਸਾਲਾਂ 'ਚ ਜਿੰਨੇ ਉਮੀਦਵਾਰ ਜਿੱਤੇ, 5 ਕਰੋੜ ਦੇ ਹਿਸਾਬ ਨਾਲ 100 ਕਰੋੜ ਰੁਪਈਆ ਲੋਕ ਸਭਾ ਦਾ ਕੋਈ ਜਿੱਤਣ ਤੋਂ ਬਾਅਦ ਪਟਿਆਲੇ ਲੈ ਗਿਆ, ਕੋਈ ਲੁਧਿਆਣੇ ਲੈ ਗਿਆ, ਕੋਈ ਹੁਸ਼ਿਆਰਪੁਰ ਲੈ ਗਿਆ, ਮਨੀਸ਼ ਤਿਵਾੜੀ ਜੀ ਚੰਡੀਗੜ੍ਹ ਲੈ ਗਏ। ਔਰ 100 ਕਰੋੜ ਰੁਪਏ ਦਾ ਘਾਟਾ ਐਡਾ ਵੱਡਾ ਸੀ ਕਿ ਆ ਗੁਰੂਆਂ ਦੇ ਦਰ ਨੂੰ ਸੜਕਾਂ ਜਾਂਦੀਆਂ, ਦਸ਼ਮੇਸ਼ ਪਿਤਾ ਦੇ ਦਰ ਨੂੰ ਸੜਕ ਜਾਂਦੀ ਆ, BANGA, ਗੜ੍ਹਸ਼ੰਕਰ, ਪੋਜੇਵਾਲ, ਝੱਜ ਚੌਂਕ ਤੇ ਅਨੰਦਪੁਰ ਸਾਹਿਬ। ਔਰ ਗੁਰੂ ਰਵਿਦਾਸ ਜੀ ਦੇ ਦਰ ਨੂੰ ਸੜਕ ਜਾਂਦੀ ਆ, ਬੰਗਾ, ਗੜ੍ਹਸ਼ੰਕਰ ਤੇ ਖੁਰਾਲਗੜ੍ਹ ਸਾਹਿਬ। ਦੋਹਾਂ ਗੁਰੂਆਂ ਦੇ ਦਰ ਨੂੰ ਜਾਂਦੀਆਂ ਸੜਕਾਂ ਵੀ ਇਹਨਾਂ ਕੋਲੋਂ ਚੌੜੀਆਂ ਨਹੀਂ ਹੋਈਆਂ। ਹਿਮਾਚਲ ਪਹਾੜੀਆਂ ਦਾ ਗੜ੍ਹ ਹੈ, ਉੱਥੋਂ ਦੀਆਂ ਸਰਕਾਰਾਂ ਨੇ ਆਪਣੇ ਸ਼ਿਮਲੇ, ਮਨਾਲੀ ਚਾਰ ਚਾਰ ਮਾਰਗੀਆਂ ਸੜਕਾਂ ਕਰਤੀਆਂ, ਪਹਾੜ ਚੀਰ ਕੇ ਸੁਰੰਗਾਂ ਬਣਾਤੀਆਂ। ਤੇ punjab ਸਰਕਾਰ ਦੇ ਇਹ ਚੁਣੇ ਹੋਏ ਐਮਪੀਆਂ ਨੇ ਐਦਾਂ ਦਾ ਕੋਈ ਵੀ ਪ੍ਰੋਜੈਕਟ ਨਹੀਂ ਲਿਆਂਦਾ ਕਿ ਗੁਰੂਆਂ ਦੇ ਦਰ ਨੂੰ ਜਾਂਦੀਆਂ ਸੜਕਾਂ ਸੁਧਾਰ ਲਈਆਂ। ਇਸੇ ਤਰ੍ਹਾਂ ਦੇ ਨਾਲ ਇਹ ਚਾਰ ਜ਼ਿਲ੍ਹੇ ਪੈਂਦੇ ਇਸ ਲੋਕ ਸਭਾ ਨੂੰ ਟੱਚ ਕਰਦੇ ਆ, ਨਵਾਂ ਸ਼ਹਿਰ, ਹੁਸ਼ਿਆਰਪੁਰ, ਮੋਹਾਲੀ, ਰੋਪੜ। ਚਾਰਾਂ ਜ਼ਿਲ੍ਹਿਆਂ 'ਚ ਇੱਕ ਵੀ ਮੈਡੀਕਲ ਕਾਲਜ ਨਹੀਂ, ਇੱਕ ਵੀ ਮੈਡੀਕਲ ਕਾਲਜ ਨਹੀਂ। ਔਰ ਪੂਰੇ punjab 'ਚ ਇੱਕ ਵੀ ਨੈਸ਼ਨਲ ਏਅਰਪੋਰਟ ਨਹੀਂ, ਜਦ ਕਿ ਮੋਹਾਲੀ ਨੂੰ ਡਿਵੈਲਪ ਕੀਤਾ ਜਾ ਸਕਦਾ ਸੀ ਇੰਟਰਨੈਸ਼ਨਲ ਏਅਰਪੋਰਟ। ਇਹ ਸਾਰੇ ਮੁੱਦੇ ਸਾਡੇ ਮੂਹਰੇ ਮੂੰਹ ਅੱਡੀ ਖੜ੍ਹੇ ਆ। ਪਾਰਲੀਮੈਂਟ ਦੇ ਵਿੱਚ ਇਹਨਾਂ ਮੈਂਬਰ ਪਾਰਲੀਮੈਂਟਾਂ ਦੇ ਕੋਈ ਇੱਕ ਬਿਆਨ ਹੋਵੇ ਕਿ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਣੀ ਚਾਹੀਦੀ ਜਾਂ ਨਰੇਗਾ ਮਜ਼ਦੂਰਾਂ ਦਾ 365 ਦਿਨ ਦਾ ਕੰਮ ਹੋਣਾ ਚਾਹੀਦਾ ਤੇ ਦਿਹਾੜੀ 700 ਹੋਣੀ ਚਾਹੀਦੀ। ਇਹਨਾਂ ਕਿਉਂਕਿ ਸਰਮਾਏਦਾਰ ਉਮੀਦਵਾਰ ਹੈ ਔਰ ਇਹਨਾਂ ਸਰਮਾਏਦਾਰ ਉਮੀਦਵਾਰਾਂ ਨੇ ਨਾ ਗਰੀਬ ਦੀ ਗੱਲ ਕਰਨੀ, ਨਾ ਮੁਲਾਜ਼ਮ ਦੀ ਕਰਨੀ, ਨਾ ਗੁਰੂ ਸਾਹਿਬਾਨਾਂ ਦੀ ਕਰਨੀ। ਜੇ ਕਰ ਸਕਦਾ ਕੋਈ ਬਹੁਜਨ ਸਮਾਜ ਪਾਰਟੀ।
ਔਜਲਾ ਨੇ ਜਿਹੜਾ ਗਲਤ ਬਾਤ ਦਲਿਤ ਸਮਾਜ ਨੂੰ ਬੋਲਿਆ, क्या कोई कार्रवाई इसकी होगी, कोई शिकायत ਤੁਸੀਂ ਕਰੋਗੇ ਸਰ?
ਕੱਲੇ ਔਰ ਕਾਂਗਰਸ ਨੇ ਨਹੀਂ ਬੋਲਿਆ, ਕਾਂਗਰਸ ਦੇ ਤਾਂ ਖੂਨ ਵਿੱਚ ਹੈ ਦਲਿਤਾਂ ਦੇ ਖਿਲਾਫ ਬੋਲਣਾ। ਗੁਰਜੀਤ ਔਜਲਾ।
ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ punjab ਦੇ ਅੰਦਰ punjab ਦੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰਾਂ ਨੂੰ ਬਲ ਦੇਣ ਦੇ ਲਈ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਦੇ ਅੰਦਰ 24 ਤਰੀਕ ਦਿਨ ਸ਼ੁੱਕਰਵਾਰ ਨੂੰ ਸਵੇਰੇ 11 ਵਜੇ ਜਿਹੜਾ ਨਵਾਂ ਸ਼ਹਿਰ ਬਾਈਪਾਸ ਨੇੜੇ ਮਹਾਲੋਂ ਪਹੁੰਚ ਰਹੇ ਆ ਔਰ ਵੱਡੀ ਗਿਣਤੀ ਦੇ ਅੰਦਰ ਤੁਸੀਂ ਪਹਿਲਾਂ ਵੀ ਨਵਾਂ ਸ਼ਹਿਰ ਦੇ ਅੰਦਰ ਭੈਣ ਕੁਮਾਰੀ ਮਾਇਆਵਤੀ ਜੀ ਆਏ ਔਰ ਇਸ ਵਾਰ ਵੀ ਲੋਕਾਂ ਦੇ ਅੰਦਰ ਬਹੁਤ ਵੱਡਾ ਉਤਸ਼ਾਹ ਆ ਔਰ ਸਾਡੀਆਂ ਬੀਬੀਆਂ ਭੈਣਾਂ, ਨੌਜਵਾਨ ਬੱਚੇ ਲਗਾਤਾਰ ਆਪਣੇ ਪਿੰਡਾਂ ਦੇ ਅੰਦਰ ਗੱਡੀਆਂ, ਵਹੀਕਲਾਂ, ਪੈਦਲ, ਕਿਉਂਕਿ ਨਵਾਂ ਸ਼ਹਿਰ, ਮਹਾਲੋਂ ਇਹ ਨੇੜੇ ਪਿੰਡ ਪੈਂਦੇ ਸਾਡੇ ਸਾਰੇ ਲੋਕਾਂ ਦੇ ਅੰਦਰ ਭੈਣ ਕੁਮਾਰੀ ਮਾਇਆਵਤੀ ਜਦੋਂ ਵੀ ਆਉਂਦੇ ਆ, ਬਹੁਤ ਵੱਡੀ ਤਾਦਾਦ ਦੇ ਅੰਦਰ, ਲੱਖਾਂ ਦੀ ਤਾਦਾਦ ਦੇ ਅੰਦਰ ਲੋਕ ਪਹੁੰਚਦੇ ਆ। ਉਸ ਦਿਨ ਵੀ ਬਹੁਤ ਵੱਡਾ ਸੀ ਉਹਨਾਂ ਦਾ ਉੱਥੇ ਆਉਣ ਦਾ ਔਰ ਲੋਕਾਂ ਦੇ ਬੈਠਣ ਦਾ ਔਰ ਲੋਕਾਂ ਦੇ ਗਰਮੀ ਤੋਂ ਪ੍ਰਬੰਧ ਜਿਹੜੇ ਆ ਉਹ ਬਹੁਜਨ ਸਮਾਜ ਪਾਰਟੀ ਨੇ ਸਾਰੇ ਲੋਕਾਂ ਦੇ ਆਸ਼ੀਰਵਾਦ ਨਾਲ ਕੀਤੇ ਆ ਤੇ ਵੱਡੀ ਗਿਣਤੀ ਵਿੱਚ ਪਹੁੰਚਣ ਦੀ ਅਸੀਂ ਅਪੀਲ ਕਰਦੇ ਹਾਂ।
Thank you.
Garhi ਸਾਹਿਬ ਦੀ ਸੰਘਰਸ਼ ਕਰੋ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਗੜ੍ਹੀ ਸਾਹਿਬ ਸੰਘਰਸ਼, ਗੜ੍ਹੀ ਸਾਹਿਬ ਸੰਘਰਸ਼ ਕਰੋ। ਸੰਵਿਧਾਨ ਕੌਣ ਕਰੇਗਾ, ਕਰੇਗਾ? ਜੈ ਭੀਮ, ਜਿੰਦਾਬਾਦ। ਗੜ੍ਹੀ ਸਾਹਿਬ ਸੰਘਰਸ਼ ਕਰੋ। ਗੜ੍ਹੀ ਸਾਹਿਬ ਸੰਘਰਸ਼ ਕਰੋ। ਗੜ੍ਹੀ ਸਾਹਿਬ ਸੰਘਰਸ਼ ਕਰੋ। ਬਹੁਜਨ।
ਸਮਾਜ ਪਾਰਟੀ ਜਿੰਦਾਬਾਦ।
ਕਿ ਉਹ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰਨ। ਜਨਾਗਲ ਸਾਹਿਬ, ਜਨਾਗਲ ਸਾਹਿਬ, ਮੰਚ ਤੇ ਆਓ ਤੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰਨ। ਤੇ ਇਸ ਤੋਂ ਪਹਿਲਾਂ ਕਿ ਸਾਡੇ ਅੱਜ ਦੇ ਜੋ, ਔਰ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ, ਚਾਹ ਪਕੌੜੇ ਦਾ ਲੰਗਰ ਤਿਆਰ ਹੈ ਸਾਰੇ।
ਜੋ ਆਮ ਲੋਕਾਂ ਦੀ ਆਵਾਜ਼ ਡਾਕਟਰ ਜਸਵੀਰ ਗੜ੍ਹੀ ਜੀ ਤੇ ਆਪ ਸਾਰਿਆਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਮਾਨਯੋਗ ਡਾਕਟਰ ਜਸਵੀਰ ਗੜ੍ਹੀ ਜੀ।
ਜਿੱਤੇਗਾ ਬਈ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ। ਸੋ ਦੁਬਾਰਾ ਫਿਰ ਮੈਂ ਬੇਨਤੀ ਕਰਦਾ ਹਾਂ ਔਰ ਆਪਣੇ ਆਪ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਡਾਕਟਰ ਜਸਵੀਰ ਗੜ੍ਹੀ ਜੀ।
ਤੇ ਪੰਜ ਚਾਰ ਵਾਰੀ ਜਿੱਤੇ, ਹਰ ਸਾਲ ਦਾ 5 ਕਰੋੜ ਰੁਪਈਆ ਮਿਲਦਾ ਜਿੱਤਣ ਵਾਲੇ ਨੂੰ। ਉਹ ਲੋਕਾਂ ਤੇ ਖਰਚਦਾ ਹੈ ਡੀਸੀ ਦੇ ਮਾਧਿਅਮ ਤੋਂ। ਤੇ 20 ਸਾਲਾਂ ਦਾ 100 ਕਰੋੜ ਬਣ ਜਾਂਦਾ ਆ। 20 ਸਾਲਾਂ ਦਾ 100 ਕਰੋੜ। ਬੰਗਾ ਤੋਂ ਗੜ੍ਹਸ਼ੰਕਰ ਜਾਓ, ਗੜ੍ਹਸ਼ੰਕਰ ਤੋਂ ਸ੍ਰੀ ਖੁਰਾਲਗੜ੍ਹ ਸਾਹਿਬ ਜਾਓ ਤੇ ਟੁੱਟੀ ਹੋਈ ਸੜਕ ਮਿਲਦੀ ਆ। ਗੁਰੂ ਰਵਿਦਾਸ ਮਹਾਰਾਜ ਦੇ ਦਰ ਨੂੰ ਜਾਂਦੀ ਸੜਕ ਆਜ਼ਾਦੀ ਦੇ 75 ਸਾਲਾਂ 'ਚ ਬਣੀ ਨਹੀਂ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੀ ਨਾਸ਼ਾਹੀ ਆ, ਇੰਨੀ ਨਾਸ਼ਾਹੀ ਆ। ਇਸ ਸਾਲ 14 ਮਰੇ ਗੁਰੂ ਰਵਿਦਾਸ ਨੂੰ ਮੰਨਣ ਵਾਲੇ ਰਵਿਦਾਸੀ ਆਦਿ ਧਰਮੀ। ਪਿਛਲੇ ਸਾਲ 15 ਮਰੇ ਔਰ ਸੈਂਕੜੇ ਜ਼ਖਮੀ। ਤੇ ਜਿਹੜੇ ਜ਼ਖਮੀ, ਉਹਨਾਂ ਚੋਂ ਅੱਧੇ ਜ਼ਿੰਦਗੀ ਭਰ ਲਈ ਅਪੰਗ। ਦਸ਼ਮੇਸ਼ ਪਿਤਾ ਦੇ ਦਰ ਨੂੰ ਜਾਈਏ, ਬੰਗਾ, ਗੜ੍ਹਸ਼ੰਕਰ, ਪੋਜੇਵਾਲ, ਝੱਜ ਚੌਕ, ਸੰਗਤਪੁਰ ਪਿੰਡ ਦਾ ਪੁਲ ਤੇ ਸ਼੍ਰੀ ਅਨੰਦਪੁਰ ਸਾਹਿਬ, ਅੱਜ ਤੱਕ ਵੀ ਪੰਥ ਦੇ ਠੇਕੇਦਾਰਾਂ ਦੀ ਵੀ ਸਰਕਾਰ ਰਹੀ। ਪੰਥ ਨੂੰ, ਪੰਥ ਤੇ ਟੈਂਕ ਤੋਪਾਂ ਚਾੜ੍ਹਨ ਵਾਲੀ ਕਾਂਗਰਸ ਦੀ ਵੀ ਸਰਕਾਰ ਰਹੀ। ਦਸ਼ਮੇਸ਼ ਪਿਤਾ ਦੇ ਦਰ ਨੂੰ ਜਾਂਦੀ ਵੀ ਸੜਕ ਨਹੀਂ ਬਣੀ ਇਹਨਾਂ ਕੋਲ। ਖਬਰਾਂ ਪੜ੍ਹਦੇ ਤੁਸੀਂ ਰੋਜ਼, ਸੰਗਤਾਂ ਤੇ ਮਹਾਪੁਰਸ਼ ਗੋਡਿਆਂ ਗਿੱਟਿਆਂ ਤੱਕ ਪਜਾਮੇ ਚਾੜ੍ਹ ਕੇ, ਕਹੀਆਂ ਟੋਕਰੇ ਚੁੱਕ ਕੇ, JCB tractor ਲੈ ਕੇ, ਗੰਦ ਮੂਤ ਕੁੱਤੇ ਬਿੱਲਿਆਂ ਦਾ ਸੜਕਾਂ ਦੇ ਵਿੱਚ ਵੜ ਕੇ ਸੜਕ ਚੌੜੀ ਕਰਨ ਲੱਗੇ ਹੋ। ਕਿਉਂ? ਕਿਉਂ ਇਹ ਦਿਨ ਦੇਖਣੇ ਪਏ? 2004 ਚ ਐਮਪੀ ਜਿੱਤਿਆ ਹੁਸ਼ਿਆਰਪੁਰ ਵਾਲਾ ਆਇਆ ਸੀ। 2009 ਵਿੱਚ ਕਾਂਗਰਸ ਦਾ ਐਮਪੀ ਜਿੱਤਿਆ, ਇਹਨਾਂ ਨੇ ਲੁਧਿਆਣੇ ਤੋਂ ਲਿਆ ਕੇ ਜਿਤਾਇਆ। 2014 ਚ ਐਮਪੀ ਜਿੱਤਿਆ, ਪਟਿਆਲੇ ਤੋਂ ਅਕਾਲੀ ਦਲ ਦਾ, ਭਾਜਪਾ ਦਾ ਪ੍ਰੇਮ ਸਿੰਘ ਚੰਦੂਮਾਜਰਾ ਜਿੱਤਿਆ। 2019 ਦਾ ਐਮਪੀ ਆਇਆ, ਲੁਧਿਆਣੇ ਦਾ ਉੱਤਰ ਪ੍ਰਦੇਸ਼ ਦਾ ਮਨੀਸ਼ ਤਿਵਾੜੀ ਜਿੱਤਿਆ। ਚਾਰੋਂ ਹੀ ਆਏ, ਜਿੱਤੇ ਤੇ ਮੁੜ ਗਏ। 25 ਕਰੋੜ ਰੁਪਈਆ 5 ਸਾਲਾਂ ਦਾ ਨਾਲ ਲੈ ਗਏ। ਕਿਸੇ ਨੇ ਪਟਿਆਲੇ ਵੰਡਤਾ, ਚੰਦੂਮਾਜਰੇ ਨੇ, ਅਕਾਲੀ ਦਲ ਨੇ ਸਾਰਾ ਹੀ ਪੈਸਾ ਪਟਿਆਲੇ, ਘਨੌਰ ਸਨੌਰ ਵੰਡਤਾ। ਹੁਸ਼ਿਆਰਪੁਰ ਵਾਲੇ ਨੇ ਹੁਸ਼ਿਆਰਪੁਰ ਵੰਡਤਾ, ਰਵਨੀਤ ਬਿੱਟੂ ਨੇ ਲੁਧਿਆਣੇ ਵੰਡਤਾ, ਮਨੀਸ਼ ਤਿਵਾੜੀ ਨੇ ਚੰਡੀਗੜ੍ਹ ਵੰਡ ਦਿੱਤਾ ਤੇ ਚੰਡੀਗੜ੍ਹ ਚਲਾ ਗਿਆ। ਸ਼ਡਿਊਲ ਕਾਸਟਾਂ ਦੇ, OBC ਦੇ, ਸਿੱਖਾਂ, ਮੁਸਲਮਾਨ, ਈਸਾਈ, ਪਾਰਸੀ, ਬੋਧੀ, ਜੈਨੀ, ਮਾਈਨੋਰਿਟੀ ਕਮਿਊਨਿਟੀਜ਼ ਦੇ, ਜਨਰਲ ਵਰਗਾਂ ਦੇ ਗਰੀਬ। ਤੇ ਹੁਣ ਉਹ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ, ਕਾਲਜਾਂ ਵਾਲੀ ਡਿਗਰੀਆਂ ਨਹੀਂ ਦਿੰਦੇ। ਤੇ ਕਿਹਨੇ ਲਾਗੂ ਕਰਾਉਣੀ? ਪਾਰਲੀਮੈਂਟ ਨੇ। ਪਾਰਲੀਮੈਂਟ 'ਚ ਕੌਣ ਚਾਹੀਦਾ? ਇਸ ਦੇਸ਼ ਦੇ ਮਜ਼ਦੂਰ ਦਾ ਪੁੱਤ ਪਾਰਲੀਮੈਂਟ ਚਾਹੀਦਾ। ਇਸ ਦੇਸ਼ ਦਾ ਘਾਹ ਖੋਤਣ ਵਾਲੀ ਮਾਂ ਦਾ ਪੁੱਤ ਪਾਰਲੀਮੈਂਟ ਚਾਹੀਦਾ। ਇਸ ਕਰਕੇ ਮੈਂ ਅਪੀਲ ਕਰਨਾ ਆ, ਇੱਕ ਇੱਕ ਵੋਟ ਆਪਣੀ ਹੀ ਨਹੀਂ, ਆਪਣੇ ਸਾਰੇ ਰਿਸ਼ਤੇਦਾਰਾਂ ਦੀ, ਸਾਰੇ ਕਬੀਲਿਆਂ ਦੀ, ਇੱਕ ਨਾਅਰਾ ਗੂੰਜਣਾ ਚਾਹੀਦਾ ਪੂਰੀ ਪਾਰਲੀਮੈਂਟ 'ਚ ਕਿ ਸਾਡੇ ਵਿੱਚ ਇਸ ਵਾਰੀ ਸਾਡਾ ਪੁੱਤ ਖੜਾ ਹੈ, ਸਾਡਾ ਭਰਾ ਖੜਾ ਆ, ਸਾਡਾ ਆਪਣਾ ਖੂਨ ਖੜਾ ਆ, ਸਾਡੇ ਗੁਰੂ ਰਵਿਦਾਸ ਦਾ ਪੁੱਤਰ ਖੜਾ ਆ, ਸਾਡੇ ਦਸ਼ਮੇਸ਼ ਪਿਤਾ ਦਾ ਗਰੀਬ ਸਿੱਖ ਖੜਾ ਆ। ਇੱਕ ਵਾਰ ਮੈਨੂੰ ਉਮੀਦ ਹੈ ਜੇ ਤੁਸੀਂ ਇਹ ਗੱਲ ਚਲਾਉਂਗੇ, ਆਪਣਾ ਖੂਨ ਇੰਨਾ ਨਿਰਮੋਹੀ ਨਹੀਂ ਹੈ ਕਿ ਤੁਹਾਨੂੰ ਵੋਟ ਨਾ ਦੇਵੇ। ਆਪਣਾ ਖੂਨ ਉਬਾਲਾ ਮਾਰੇਗਾ, ਹਲੇ ਪਏ ਆ 10 ਦਿਨ, ਇਹ ਖੂਨ ਉਬਾਲਾ ਮਾਰੇਗਾ ਤੇ ਪਾਰਲੀਮੈਂਟ ਤੱਕ ਪੁੱਜੇਗਾ, ਤੁਹਾਡਾ ਹੱਥ ਹੀ ਜਿੱਤ ਕੇ ਅੱਗੇ ਆਏਗਾ। ਧੰਨਵਾਦ। ਜੈ ਭੀਮ, ਜੈ ਭਾਰਤ।